ਸਾਬ ਕੋ ਜੀ ਹੂੰ ਤੇ ਇਹ ਤੇ ਕਿੰਨਾ ਹੋ ਰੁਪਿਆ ਲੱਗ ਜਾਏਗਾ ਕਮਰੇ ਦੇ ਕਮਰੇ ਦੇ ਹੂੰ ਇਹ ਉਹਨਾਂ ਆਖਿਆ ਵੀ ਪਿਆ 10 ਲੱਖ ਲੱਗ ਜਾਏਗਾ ਕਮਰੇ ਦਾ ਕਮਰੇ ਦੇ 10 ਲੱਖ ਰੁਪਿਆ ਲੱਗ ਜਾਏਗਾ ਹੂੰ ਗੁਰਦੁਆਰੇ ਦੀ ਗੱਲ ਹੈ ਅੱਛਾ ਕਥਾ ਵਾਲਿਆ ਸੁਣਾਇਆ ਅੱਛਾ ਕਥਾ ਵਾਲਾ ਦੱਸਦਾ ਫੇਰ ਤੇ ਉਹਨੇ ਕਹੇ 10 ਲੱਖ ਰੁਪਿਆ ਦੇ ਦਿਆਂਗਾ ਮੈਂ ਹੂੰ ਤੇ ਮੇਰਾ ਨਾਮ ਲੈ ਦੇ ਉੱਤੇ ਕਮਰੇ ਦੇ ਉੱਤੇ ਨਾਮ ਲਿਖ ਦਿਆ ਜੀ ਕਮਰੇ ਤੇ ਮੇਰਾ ਨਾਮ ਲੈ ਦੇ ਅੱਛਾ ਉਹਨੇ ਕਮਰੇ ਤੇਰਾ ਨਾਮ ਲਿਖ ਦਾਂਗੇ ਹੂੰ ਅੱਗੇ ਸੱਚ ਕਾਂਡੇ ਕੋਲ ਲਿਖਾਇਆ ਨਾ ਗੱਲ ਸਹੀ ਏ ਲੋਕੀ ਪੱਖੇ ਤੇ ਨਾਮ ਲਖਾਉਂਦੇ ਨੇ 1300 ਦਾ ਪੱਖਾ ਦੇ ਕੇ ਜੇ ਜੇ ਤੂੰ ਇੱਥੇ ਕਮਰੇ ਦਾ ਨਾਮ ਨਾਮ ਲਖਾਇਆ ਫੇਰ ਤੇਰਾ ਸੱਚ ਕਾਂਡੇ ਉਸੇ ਸਹਾਈ ਹੋਵੇਗਾ ਉੱਥੇ ਤੇਰਾ ਨਾਮ ਤਾਂ ਲਿਖਾਇਆ ਜਾਂਦਾ ਉੱਥੇ ਉਸੇ ਲਿਖਾਇਆ ਜਾਏਗਾ ਤੇਰਾ ਨਾਮ ਇਹ ਗੱਲ ਤਾਂ ਸੱਚੀ ਏ ਲੋਕ ਐਂ ਕਰਦੇ ਨੇ ਜਿਹੜਾ ਗੁਪਤਦਾਨ ਗੁਪਤ ਏ ਗੁਪਤਦਾਨ ਦਾ ਗੁਪਤੀ ਏ ਆਏ ਅਹੀਂ ਬਾਗ ਗੁਪਤਦਾਨ ਲੋ ਜੀ ਇਹਨਾਂ ਨੇ ਚੋਕਲੇ ਝੋਲੇ ਦੋਵਾਂ ਨੇ ਚੱਲੇ ਹੀ ਪੜਨ ਸਕੂਲ ਆਂਦਾ ਇਹ ਪਹਿਲਾਂ ਕਈ ਖੜਦਾ ਇੱਕ ਮਾੜੀ ਰੀਲ ਤਾਂ ਬਣਾ ਲਈਏ ਇਹ ਮੇਰੇ ਨਾਲ ਦੇ ਨੇ ਆਂਦੇ ਹੁੰਦੇ ਇਹੀ ਜਦੋਂ ਟੀਚਰ ਪੁੱਛਦਾ ਹੁੰਦਾ ਨਾ ਇਹ ਆਂਦਾ ਇਹ ਮਾਸਟਰ ਲੱਗਣਾ ਹੈ ਇਹ ਆਂਦੇ ਮੰਜੀਨੀਅਰ ਲੱਗਣਾ ਆਹ ਲੱਗ ਗਿਆ ਇੰਜੀਨੀਅਰ ਵੇਲਾ ਆਹ ਮਾਸਟਰ ਜਾਂਦਾ ਜੇ ਪਿੱਛੇ ਪਿੱਛੇ ਅੱਗੇ ਗੇ ਇੰਜੀਨੀਅਰ ਜਾਂਦਾ ਜੇ ਤੀਜਾ ਮੈਂ ਜਾਣਾ ਮੈਂ ਮੈਂ ਨਾ ਮੈਂ ਫੌਜੀ ਬੰਨਾ ਆਹ ਤੁਰੇ ਫਿਰਦੇ ਫੌਜ ਫੌਜੀ ਠੀਕ ਹੈ ਕਿ ਨਹੀਂ ਬਾਪੂ ਹਾਂ ਆਹ ਤੁਰੇ ਫਿਰਦੇ ਇੰਜੀਨੀਅਰ ਫੌਜੀ ਸਾਰੇ ਇਕੱਠੇ ਹੀ ਲਗੇ ਫਿਰਦੇ ਨਹੀਂ ਤੇਰੀ ਗੁੱਡ ਮਾਰਨਿੰਗ ਜੀ ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਨਵੀਂ ਵੀਡੀਓ ਵਿੱਚ ਤੇ ਮਿਲਦਾ ਕਿ ਸਾਰੇ ਭਰਾ ਠੀਕ ਹੋਣਗੇ ਚੜ੍ਹਦੀ ਕਲਾ 'ਚ ਹੋਣਗੇ ਤੇ ਟਾਈਮ ਹੋਇਆ 5:40 ਮਿੰਟ ਤੇ ਤਰੀਕ ਅੱਜ ਹੈਗੀ 29 ਜੁਲਾਈ 2025 ਵਾਈਰੂ ਤੇ ਮੌਸਮ ਸਰਸਰੇ ਬੜਾ ਵਧੀਆ ਹੈ ਬੱਦਲਬਾਈ ਜੀ ਹੋਈ ਹੈ ਠੰਡਾ ਮੌਸਮ ਹੈ ਯਾਨਕੀ ਆਪਾਂ ਸੈਰ ਤੇ ਆਏ ਸੀ ਮੈਂ ਨਾਲ ਆਪਾਂ ਵਲੋਗ ਸਟਾਰਟ ਕਰ ਦਈਏ ਹਾਂਜੀ ਵੀਰੋ ਟਾਈਮ ਹੋ ਗਿਆ 8 ਵਜੇ ਦਾ ਤੇ ਆਪਾਂ ਚੱਲੇ ਆ ਵਾਹਨੂਰ ਨੂੰ ਸਕੂਲ ਛੱਡਣ ਤੇ ਵੀਡੀਓ ਚ ਅਖੀਰ ਤੱਕ ਬਣੇ ਰਿਹਾ ਜੇ ਜੁੜੇ ਰਹੋ ਵੀਡੀਓ ਚ ਤੇ ਆਪਾਂ ਸਾਰਾ ਦਿਨ ਆਪਣਾ ਕਿਵੇਂ ਕੁਝ ਕਰਦਾ ਤੁਹਾਨੂੰ ਖਵਾਵਾਂਗੇ ਹਰ ਮਿੱਟੀ ਦੀ ਆਪਣੀ ਖਸਲਤ ਹਰ ਮਿੱਟੀ ਕਟਿਆਨੀ ਪੁਰਦੀ ਹਰ जख्मी ਮੱਥਾ ਨਹੀਂ ਝੁਕਦਾ ਬੰਨ ਲਾਈਏ ਹਰ ਛੱਲ ਨਹੀਂ ਰੁਕਦੀ ਤੇ ਹਾਂਜੀ ਵੀਰੋ ਇਹ ਛੋਟਾ ਜਿਹਾ ਸ਼ੇਅਰ ਦੇ ਨਾਲ ਹੀ ਆਪਾਂ ਤੁਹਾਨੂੰ ਵਿਊ ਚੈੱਕ ਕਰਾ ਦਈਏ ਮੋਟਰ ਦਾ ਬੱਦਲ ਬਾਈ ਬਹੁਤ ਜ਼ਿਆਦਾ ਬੱਦਲ ਬਣਿਆ ਹੈ ਤੇ ਪਾਣੀ ਵੀ ਬਹੁਤ ਜ਼ਿਆਦਾ ਚੜਿਆ ਹੈ ਨਹਿਰਾਂ ਨਦੀਆਂ ਚ ਤੇ ਮੀਂਹ ਦੀ ਵੈਸੇ ਤੇ ਜ਼ਰੂਰਤ ਇੰਨੀ ਹੈ ਨਹੀਂ ਹੁਣ ਕਿਉਂਕਿ ਆਪਾਂ ਖਬਰਾਂ ਸੁਣੀ ਦੀਆਂ ਹੀ ਨੇ ਸਤਲੁਜ ਬਿਆਸ ਸਾਰੇ ਪਾਕਿਸਤਾਨ ਚ ਵੀ ਕਈ ਥਾਵਾਂ ਤੇ ਪਾਣੀ ਆਇਆ ਹੋਇਆ ਹੈ ਤੇ ਇਸ ਕਰਕੇ ਪਾਣੀ ਤੋਂ ਤੇ ਡਾਰੀ ਲੱਗਦਾ ਹੈ। ਬਾਕੀ ਮੀਂਹ ਦੀ ਜ਼ਰੂਰਤ ਹੈ ਜਾਂ ਨਹੀਂ ਹੈ ਉਹ ਗੱਲਾਂ ਬਾਅਦ ਚ ਨੇ। ਬਸ ਗੱਲ ਇੱਥੇ ਮੁੱਕਦੀ ਹੈ ਕਿ ਉਹ ਪਰਮਾਤਮਾ ਦੀ ਮਰਜ਼ੀ ਹੈ ਜੋ ਚਾਹੇ ਉਹੀ ਹੋਣਾ ਹੈ। ਉਹਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਨਹੀਂ ਹਿੱਲਣਾ। ਚਲੋ ਜੋ ਚੰਦਾ ਹੈ ਮਾਲਕ ਦੀ ਮਰਜ਼ੀ ਹੈ। ਤੇ ਵੇਖੋ ਜੀ ਬਾਕੀ ਜੋ ਮਰਜੀ ਵਿਊ ਕਿੱਡਾ ਸੋਹਣਾ ਬਣਿਆ ਬੱਦਲਬਾਈ ਦੇ ਨਾਲ ਮਿੱਤਰੋ ਹੁਣ ਨਾ ਕਿਤੇ ਦਿਲ ਜੇ ਨਹੀਂ ਲੱਗਦਾ ਜਿਵੇਂ ਘਰ ਚਲੇ ਜਾਓ ਘਰ ਨਹੀਂ ਦਿਲ ਲੱਗਦਾ ਬਾਹਰ ਨਿਕਲ ਜਾਓ ਬਾਹਰ ਨਹੀਂ ਦਿਲ ਲੱਗਦਾ ਟਾਈਮ ਹੀ ਨਹੀਂ ਪਾਸ ਹੁੰਦਾ ਕਿਉਂਕਿ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨੇ ਸਭ ਬਾਹਰ ਚਲੇ ਗਏ ਨੇ ਮੇਰੇ ਵੀ ਜਿੰਨੇ ਦੋਸਤ ਸਨ ਉਹਨਾਂ ਚੋਂ ਲਗਭਗ ਜ਼ਿਆਦਾ ਬਾਹਰ ਹੀ ਚਲੇ ਗਏ ਨੇ ਤੇ ਮੈਨੂੰ ਨਹੀਂ ਪਾਸ ਹੁੰਦਾ ਸਮਝ ਹੀ ਨਹੀਂ ਆਉਂਦੀ ਕੀ ਕਰੀਏ ਜਿੰਨਾ ਚਿਰ ਕੰਮ ਕਰੀਦਾ ਦਿਨ ਟਾਈਮ ਲੰਘ ਜਾਂਦਾ ਜਦੋਂ ਕੰਮ ਨਹੀਂ ਕਰੀਦਾ ਜਦੋਂ ਫ੍ਰੀ ਹੋਈਦਾ ਉਦੋਂ ਟਾਈਮ ਲੰਘਦਾ ਹੀ ਨਹੀਂ ਕਰੇ ਕੀ ਬੰਦਾ ਸਮਝ ਹੀ ਨਹੀਂ ਆਉਂਦੀ ਕੁਝ ਤੇ ਰੱਬਾ ਜਹਾਂ ਤਾਂ ਉਹਨਾਂ ਨੂੰ ਵੀ ਬੁਲਾ ਲਿਆ ਵਾਪਸ ਆ ਜਾਨਾ ਜਾਂ ਸਾਨੂੰ ਵੀ ਬਾਹਰ ਬੁਲਾ ਲਿਆ ਰੱਬਾ ਕੀ ਕਰੀਏ ਕੁਝ ਨਹੀਂ ਸਮਝ ਆਉਂਦੀ ਲਓ ਜੀ ਚੈੱਕ ਕਰੋ ਬੱਦਲ ਚੈੱਕ ਕਰੋ ਕਿਵੇਂ ਚੜ ਚੜਾਉਣ ਡਿਆ ਹੈ ਉਹ ਫੀਲਿੰਗ ਆ ਰਿਹਾ ਨੇਰ ਕਪ ਕਰਤਾ ਟਾਈਮ ਹੋਇਆ 9 ਵਜੇ ਦਾ ਤੇ ਨੇਰ ਕੁੱਪ ਵੇਖੋ ਐ ਲੱਗਣ ਡਿਆ ਜਿਵੇਂ ਰਾਤ 8 9 ਵਜੇ ਹੁੰਦੇ। ਕੀ ਕਹਿਣਾ ਚਾਹੋਗੇ ਬਰਸਾਤ ਬਾਰੇ ਤੁਸੀਂ? ਕੱਟ ਨਹੀਂ ਦਿੰਦੇ। ਹਾਂ ਬਿੱਲਾ ਜੀ। ਬਰਸਾਤ ਬਾਰੇ ਉਹ ਪਹਿਲਾਂ ਉਹਨਾ ਉਹ ਵੀਡੀਓ ਕੱਢ ਲਈ ਫਿਰ ਉਹ ਕਰ ਉਹ ਤੂੰ ਦੀ ਟੈਨਸ਼ਨ ਨਾ ਲੈ। ਇਹ ਤੇ ਦੁਬਾਰਾ ਉਹ ਉਹਦਾ ਮੂੰਹ ਘੜਾ ਦੇ ਚਿਆ ਕੌਣ ਸੀ? ਬਰਸਾਤ ਬਾਰੇ ਕੀ ਤੇ ਕਰਦਾ ਮੈਂ? ਹੈ? ਬਰਸਾਤ ਬਾਰੇ ਇਹ ਕਹਿਣਾ ਚਾਹਾਂਗੇ ਵੀ ਚਲੋ ਰੱਬ ਨੂੰ ਹਿਸਾਬ ਨਾਲ ਥੋੜੀ ਜਿਹੀ ਪਾਏ ਠੰਡਾ ਕਰਕੇ ਰੱਖੇ। ਮੀਂਹ ਤੇ ਚਾਹੇ ਥੋੜਾ ਥੋੜਾ ਹੀ ਪੈ ਰਿਹਾ ਮੈਂ ਆ ਨਾ ਗਰਮੀ ਨੂੰ ਚੰਗੀ ਹੈ ਲੋ ਜੀ ਮਿੱਤਰੋ ਅਸੀਂ ਗੱਲਾਂ ਹੀ ਕਰਨ ਦੇ ਹੀ ਮੀਂਹ ਦੀਆਂ ਤੇ ਮੀਂਹ ਵੇਖੋ ਕਿਵੇਂ ਆ ਗਿਆ ਚੜ ਚੜ ਆਉਣ ਡਿਆ ਓਏ ਹੋਏ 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 ਬਿੱਲਾ ਭੇਜ ਜਾਣਾ ਬਿੱਲਾ ਤਾਂ ਉਨ ਲੰਗ ਗਿਆ ਬੋਰਵਾਲ ਨੂੰ ਇੱਧਰ ਆ ਗਏ ਆ ਲੋ ਜੀ ਦਵਿੰਦਰ ਸਿੰਘ ਨੇ ਮੋਬਾਈਲਾਂ ਦੀ ਸ਼ਾਪ ਖੋਲ ਤੀ ਏ ਤੇ ਜਿਹਨੂੰ ਜਿਹਨੂੰ ਲੋੜ ਹੋਵੇ ਕੀ ਕੀ ਆਪਣੇ ਕੋਲ ਸਮਾਨ ਦਾਸ ਦੇ ਹੱਥਾਂ ਦੇ ਮੋਬਾਈਲ ਚੋਲਾਂ ਦਾ ਸੱਤ ਪੁਰਾਣੇ ਵੀ ਪੁਰਾਣੇ ਵੀ ਨਵੇਂ ਵੀ ਸੈਂਕੀਨ ਹੈਡ ਵੀ ਤੇ ਨਵੇਂ ਵੀ ਤੇ ਨਾਲ ਐਕਸੈਸਰੀ ਚਾਰਜਰ ਸੀ ਟੈਪ ਵੀ ਦੂਜਾ ਵੀ ਤੇ ਹੈੱਡਫੋਨ ਤੇ ਜੇ ਦੂਜਾ ਕਿ ਨਹੀਂ ਆਪਣਾ ਉਹ ਜਿਹੜਾ ਫੋਨ ਦੇ ਪਿੱਛੇ ਲੱਗਦਾ ਹੈ ਚਾਰਜ ਕਰਨ ਵਾਲਾ ਉਹ ਵੀ ਮਿਲ ਜੇਗਾ ਮਤਲਬ ਸਾਰੀ ਆਈਟਮ ਅਵੇਲੇਬਲ ਹੈ ਆਪਣੇ ਕੋਲ ਤੇ ਜਰੂਰ ਗੇੜਾ ਮਾਰ ਕੇ ਇੱਕ ਵਾਰੀ ਚੈੱਕ ਕਰੋ ਸਮਾਨ ਤੁਹਾਨੂੰ ਸਾਰਾ ਮਿਲ ਜੇਗਾ ਐਕਸੈਸਰੀ ਵੀ ਮਿਲ ਜੇਗੀ ਦੇਖੋ ਮਿੱਤਰੋ ਕਿੰਨਾ ਤੇਜ਼ ਮੀ ਹੈ ਬਈ ਬਹੁਤ ਜ਼ਿਆਦਾ ਤੇਜ਼ ਮੀ ਹੈ ਬਹੁਤ ਜ਼ਿਆਦਾ ਤੇਜ਼ ਓਹ ਹੋ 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 ਕਿੰਨਾ ਤੇਜ਼ ਮੀਂਹ ਹੈ ਤੇ ਮਿੱਤਰੋ 5 ਮਿੰਟ ਹੋਏ ਨੇ ਮੀਂਹ ਪੈਂਦੇ ਨੂੰ ਤੇ ਪਾਣੀ ਵੇਖੋ ਇੰਨਾ ਤੇਜ਼ ਮੀਂਹ ਸੀ ਪਾਣੀ ਪਾਣੀ ਕਰਦਾ ਛੜਕ ਤੇ ਓਹੋ ਬਹੁਤ ਤੇਜ਼ ਮੀਂਹ ਪੈਂਦਿਆ ਸੀ ਹੁਣ ਤਾਂ ਥੋੜਾ ਜਿਹਾ ਸਲੋ ਹੈ ਪਰ ਹੈ ਤੇਜ਼ ਹੀ ਹੈ ਪਾਣੀ ਚੈੱਕ ਕਰੋ ਕਿੰਨਾ ਪਾਣੀ ਕਰਦਾ ਹੈ ਪਾਣੀ ਵੇਖੋ ਓਏ ਹੋਏ ਹੋਏ ਉੱਤੋਂ ਵੀ ਛੜਕਦੇ ਕੱਢਦਾ ਹੈ ਆ ਵੇਖੋ ਕਿਵੇਂ ਸਮਾਨ ਰੁੜਿਆ ਆਉਣ ਡਿਆ ਕਿਸੇ ਦੇ ਘਰ ਦਾ ਬੋਤਲ ਵੇਖੋ ਕੰਮ ਖਰਾਬ ਕਰਤਾ ਨਹੀਂ ਨਹੀਂ ਦੇਖੋ ਕਿਵੇਂ ਰੜ ਕੇ ਆਈ ਬੋਤਲ ਕਿਸੇ ਦੇ ਘਰੋਂ ਹਾਂਜੀ ਮਿੱਤਰੋ ਵੇਲਾ ਹੋ ਗਿਆ 1.5 ਵਜੇ ਦਾ ਤੇ ਅੱਜ ਮੌਸਮ ਠੰਡਾ ਹੈ ਗਰਮੀ ਬਿਲਕੁਲ ਨਹੀਂ ਹੈਗੀ ਸਕੂਲੋਂ ਲੈਣ ਜਾ ਰਹੇ ਸੀ ਤੇ ਅੱਜ ਪੂਰਾ ਠੰਡਕਾ ਬਣਿਆ ਹੈ ਮੈਂ ਤਾਂ ਕੋਠੀ ਵੀ ਨਹੀਂ ਪਾ ਗਿਆ ਕਾਲੀ ਗਾਲੀ ਤੇ ਠੰਡ ਪੂਰੀ ਲੱਗਣ ਦੇ ਹੀ ਲੋਈ ਪਈ ਸੀ ਬਾਰੋਂ ਦੀ ਪੁੱਲ ਗਿਆ ਯਾਰ ਕਾਲੀ ਗਾਲੀ ਤੇ ਲੋਈ ਤੇ ਮੈਂ ਲਾਦਾ ਮੰਗ ਕੇ ਲੈ ਗਿਆ ਬਸ ਟੂ ਲੈ ਗਿਆ ਜਿਹੜਾ ਇਹ ਮਨਾਲੀ ਉਹ ਲਾ ਉਹਨੇ ਨਹੀਂ ਇਹ ਤਾਂ ਬਾਤ ਜਿਹੜੀ ਹਰਿਆ ਭਰਿਆ ਜਾਂਦਾ ਨਾ ਸਾਰਾ ਵਾਤਾਵਰਨ ਕੂਟੇ ਦਰਖਤ ਹਾਰੀ ਮਿੱਟੀ ਮੁੱਟੀ ਲੈ ਜਾਂਦੀ ਹੈ ਬੜਾ ਕੈਂਟ ਲੱਗਦਾ ਹੈ ਵੀਅੂ ਇਸ ਟਾਈਮ ਤੇ ਗਰਮੀ ਫੁੱਲ ਲੱਗਣ ਈ ਹੈ ਵੈਸੇ ਤਾਂ ਬੱਦਲ ਬਣਿਆ ਮੀਂਹ ਵੀ ਚੰਗਾ ਪਿਆ ਆ ਤੂੰ ਨਹੀਂ ਲਾਉਣ ਦੇ ਆ ਇੰਨਾ ਮੱਛਰ ਖਾਣ ਦੇ ਨਾ ਮੱਝਾਂ ਨੂੰ ਵੀ ਤੇ ਆਪਣੀਆਂ ਲੱਤਾਂ ਨੂੰ ਵੀ ਥੱਲੇ ਮੜਾ ਜਿਵੇਂ ਗੰਦਲੇ ਮੈਂ ਪੈਣ ਦਿੰਦਾ ਤੇ ਫਿਰ ਵੀ ਹਿਸਾਬ ਲਾ ਲੋ ਮੱਛਰ ਇੰਨਾ ਜ਼ਿਆਦਾ ਜਾਲੀ ਲੱਗੀ ਹੈ ਬੁਰੇ ਹਾਲ ਨੇ ਬੜਾ ਔਖਾ ਬਈ ਰਾਤ ਕੱਢਣੀ ਡੰਗਰਾਂ ਦੀ ਯਾਰ ਇਹਨਾਂ ਦਾ ਕੀ ਹੱਲ ਕੀਤਾ ਜਾਵੇ ਮੱਛਰਾਂ ਦਾ ਯਾਰ। ਹਲੇ ਮੈਂ ਤੂਣੀ ਲਾ ਕੇ ਰੱਖਦਾ ਮਾਂ ਨਾਲ ਕੋਰ ਹੁੰਦੀਆਂ ਨੇ ਜਿਹੜੀਆਂ ਉਹ ਆਇਲੀ ਜੀਆਂ ਗੁੱਡ ਨਾਈਟ ਜੀਆਂ ਟਿੱਕੀਆਂ ਜੀਆਂ ਉਹ ਵੀ ਲਾ ਦੇਣਾ ਮੈਂ। ਅੱਜ ਲਾਈਟ ਵੀ ਬੰਦ ਰੱਖਾਂਗੇ ਲਾਈਟ ਕਰਕੇ ਮੱਛਰ ਆਉਂਦਾ ਹੈ। ਹਾਂਜੀ ਮਿੱਤਰੋ ਵੇਲਾ ਹੋ ਗਿਆ 5:30 ਦਾ ਕਿ ਕਿੰਨਾ ਟਾਈਮ ਹੋਇਆ ਵੇਖੋ ਮੜਾ। 6:00 ਵਜੇ ਦਾ। ਤੇ ਬਿੱਟੂ ਨੇ ਅੱਜ ਇੱਕ ਸਟਾਰਟ ਕਰਤੇ ਨੇ ਨਾਲ ਹੀ ਕੁਲਚੇ ਆਹ ਵੇਖੋ ਜੀ ਸਬਜੀ ਤਿਆਰ ਏ ਆਹ ਵੇਖੋ ਜੀ ਤੇ ਅੱਜ ਆਪਾਂ ਇਹਦਾ ਕੁਲਚਾ ਖਾ ਕੇ ਇਹਨੂੰ ਰਿਵਿਊ ਦਿੰਨੇ ਆ ਕਿਵੇਂ ਦਾ ਤੇ ਮੌਸਮ ਅੱਜ ਬੱਦਲ ਵਾਈ ਜੀ ਇਹ ਤੇ ਮੈਂ ਅਚਰ ਕੁਲਚਾ ਖਾ ਲਈਏ ਬਿੱਟੂ ਦਾ ਤੇ ਰਿਵਿਊ ਦਿੰਨੇ ਆ ਆਪਾਂ ਇਹਨੂੰ ਕਿਵੇਂ ਦਾ ਫਿਰ ਫਿਰ ਤੁਹਾਨੂੰ ਵੀਡੀਓ ਚੱਲਦੀ ਜੀ ਦੱਸਾਂਗੇ ਵੀ ਕਿਵੇਂ ਦਾ ਹੈ ਕੁਲਚਾ ਹਾਂਜੀ ਮਿੱਤਰੋ ਕੁਲਚਾ ਤਿਆਰ ਏ ਤੇ ਕੁਲਚਾ ਵੇਖਣੋਂ ਇੰਨਾ ਟੇਸਟੀ ਲੱਗਣ ਡਿਆ ਨਾ ਤੇ ਮੇਰੇ ਤੋਂ ਰਹਿਣੇ ਜਾਣ ਡਿਆ ਤੇ ਤੁਸੀਂ ਵੀ ਛੇਤੀ ਛੇਤੀ ਆਓ ਬਿੱਟੂ ਕੋਲ ਤੇ ਲਿਮਟਡ ਸਟਾਕ ਰਹਿ ਗਿਆ ਆਪਣੇ ਕੋਲ ਕਿੰਨਾ ਕ ਸਟਾਕ ਰਹਿ ਗਿਆ ਬਸ ਗਰੇਪ ਦੀ ਕੁਦਰਤ ਹੈ ਛੇਤੀ ਆ ਜਾਓ ਬੁੱਕ ਕਰਾ ਲਓ ਨੰਬਰ ਬਿੱਟੂ ਦਾ ਹੋਣਾ ਹੀ ਤੁਹਾਡੇ ਕੋਲ ਤੇ ਜਿੰਨੇ 12 ਕੁਲਚੇ ਬੁੱਕ ਕਰਾਉਣਗੇ ਇੱਕ ਫ੍ਰੀ ਹੈ 12 ਨਾਲ ਫ੍ਰੀ ਹੈ ਨਾ ਇੱਕ ਬਿਲਕੁਲ ਬਿਲਕੁਲ ਇਹ ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਆਏਗਾ ਮੇਰਾ ਹਾਂ ਸਹੀ ਤੇ ਆਏਗਾ ਤੇ 11 ਫ੍ਰੀ ਨੇ ਇੱਕ ਹੋਰ ਨਹੀਂ ਕਹਿੰਦੇ ਹੁੰਦੇ ਓਏ ਜਿਹੜਾ ਵੀ ਵੀਡੀਓ ਬਣਾਉਂਦਾ ਹੁੰਦਾ ਮਾਤਾ ਰਾਣੀ ਕੀ ਸੌ ਜਿਹੜਾ ਵੀਡੀਓ ਕੋ ਲਾਈਕ ਨਾ ਕਰੇ ਸੱਚੀ ਉਹ ਵੀ ਮੈਂ ਹੁਣ ਕਹਿਮਾ ਕਰ ਰੰਗੜਾ ਠੀਕ ਗੱਲ ਉਹ ਤਾਂ ਭੁੱਲੀ ਗਈ ਐ ਉਹ ਭੁੱਲੀ ਗਈ ਸੀ ਆਂਦਾ ਜੋ ਆਪਣੇ ਮੰਮੀ ਡੈਡੀ ਕੋਲ ਜਿਆਦਾ ਪਿਆਰ ਕਰਤਾ ਹੈ ਉਹ ਵੀਡੀਓ ਕੋ ਲਾਈਕ ਜ਼ਰੂਰ ਕਰੇਗਾ ਮੇਰੀ ਵੀ ਵੀਡੀਓ ਨੂੰ ਲਾਈਕ ਜ਼ਰੂਰ ਕਰੇਗਾ ਹਾਂਜੀ ਮਿੱਤਰੋ ਤੇ ਆਪਾਂ ਗੁੱਚਾ ਖਾ ਲਿਆ ਗੁੱਚਾ ਇੱਕ ਨੰਬਰ ਸੀ ਤੇ ਹੁਣ ਆਪਾਂ ਕੁਝ ਪ੍ਰਧਾਨਾਂ ਚੱਲਨੇ ਆ ਬਣਾ ਜਾ ਠੀਕ ਜਣਾ ਇਹ ਹਾਡੀ ਸੰਦੂ ਦੇ ਮਾਪੇ ਦਾ ਮੁੰਡਾ ਜਿਹੜਾ ਆਪਣੇ ਕੋਲ ਆਇਆ ਆ ਅੱਗੇ ਮੋੜ ਸਾਂ ਚਲਾ ਰਿਹਾ ਤੇ ਹਾਡੀ ਸੰਦੂ ਗਿਆ ਅਸੀਂ ਬਾਹਰ ਕਿਤੇ ਵੇ ਆ ਵੀ ਤਾਂ ਹੰਭਾਈ ਹੱਥ ਤੋਂ ਮਾਰ ਮਾਰ ਕੇ ਤੇ ਇਹ ਭਨੇੜੀ ਚੱਲਿਆ ਮੈਨੂੰ ਸਪੈਸ਼ਲ ਪਾਰਟੀ ਵਿੱਚ ਪਾਰਟੀ ਚ ਆਹ ਦੇਖੋ ਕਿੰਤਾ ਆਸਮਾਨ ਹਾਂਜੀ ਮਿੱਤਰੋ ਤੇ ਆਪਾਂ ਪਹੁੰਚ ਗਏ ਪੁੰਨਾ ਰੇੜੀ ਗੁਰੂ ਘਰ ਦੇ ਸਾਹਮਣੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਔਟ ਲੈਣਾ ਦੇਵੀ ਤੋਂ ਬੜੀ ਸੰਗਤ ਆ ਰਹੀ ਏ ਕੱਲ ਇੱਕ ਬੜੀ ਸ਼ੌਕਿੰਗ ਖਬਰ ਮਿਲੀ ਇੱਕ ਟਰੈਂਪੂ ਤੇ 29 ਬੰਦੇ ਸਨ 29 ਦੇ 29 ਪਾਣੀ ਚ ਡੁੱਬ ਗਏ ਜੀ ਚਲੋ 20 21 ਦਾ ਬਚਾ ਲਏ ਨੇ ਕਹਿੰਦੇ ਤੇ 6 ਨੂੰ ਮਰ ਗਏ ਨੇ ਦੋ ਤਿੰਨ ਲੱਬੇ ਨਹੀਂ ਉਹ ਵੀ ਮਾਰੀ ਗਏ ਜਿਹੜੇ ਲੱਬੇ ਸੀ ਪਤਲੀ ਕਿੰਨੇ ਬੰਦੇ ਬਚੇ 29 ਆ ਦੇ ਨੌ ਮਰ ਗਏ ਬੜੀ ਗਲਤ ਕੰਮ ਹੋਇਆ ਛੋਟਾ ਥੀ ਸੀ ਉਹ ਵੇਚੀ ਡਿੱਗ ਗਿਆ ਪਾਣੀ ਦੇ ਫੁੱਟਕਲੀਆਂ ਹੋ ਜਣ ਸੰਨੀਆਂ ਵਿੱਚ ਮਿਰਜਾ ਜੱਟ ਫਿਰੇ ਤੇ ਮਿੱਤਰੋ ਟਾਈਮ ਹੋ ਗਿਆ 8:30 ਦਾ ਅੱਜ ਦੀ ਵੀਡੀਓ ਨੂੰ ਕਰਦੇ ਆ ਸਮਾਪਤ ਮਿਲਦੇ ਆ ਜੀ ਨੈਕਸਟ ਵੀਡੀਓ ਚ ਤੇ ਰੱਬ ਰੱਖਾ ਬਾਏ ਬਾਏ ਜੀ ਬਾਏ ਬਾਏ